ਨਗਰ ਕੌਂਸਲ ShamChaurasi ‘ਚ ਨਵੇਂ ਟਿਊਬਵੈੱਲ ਦਾ ਕਨੈਕਸ਼ਨ ਜੋੜਿਆ ਗਿਆ, ਜਿਸ ਨਾਲ ਲੋਕਾਂ ਨੂੰ ਪਾਣੀ ਦੀ ਸਹੂਲਤ ਦੀ ਕਮੀ ਤੋਂ ਕੋਈ ਦਿੱਕਤ ਨਹੀਂ ਆਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੌਂਸਲ ਦੇ ਪ੍ਰਧਾਨ ਨਿਰਮਲ ਕੁਮਾਰ ਨੇ ਕਿਹਾ ਕਿ ਨਵੇਂ ਟਿਊਬਵੈੱਲ ਦੇ ਲੱਗਣ ਨਾਲ ਹੁਣ ਸ਼ਹਿਰ ਵਾਸੀਆਂ ਨੂੰ ਸਾਫ਼ ਪਾਣੀ ਦੀ ਕਮੀ ਨਹੀਂ ਹੋਵੇਗੀ। ਨਵੇਂ ਟਿਊਬਵੈੱਲ ਦੇ ਲੱਗਣ ਤੇ ਲੋਕਾਂ ਨੇ ਪ੍ਰਧਾਨ ਨਿਰਮਲ ਕੁਮਾਰ ਦਾ ਧੰਨਵਾਦ ਕੀਤਾ।
ਹਾਂਜੀ ਪ੍ਰਧਾਨ ਸਾਹਿਬ, ਜਿਹੜਾ ਪਾਣੀ ਦੀ ਪਾਈਪਾਂ ਜਿਹੜੀਆਂ ਪੈ ਰਹੀਆਂ ਤੇ ਉਹਦੇ ਬਾਰੇ ਦੱਸ ਦਿਓ ਕਿ ਜਿਹੜਾ ਪਾਣੀ ਨਹੀਂ ਆਇਆ ਸੀਗਾ ਤੇ ਹੁਣ ਆ ਜਾਣਾ ਹੈ।
ਇਸ ਤਰ੍ਹਾਂ ਹੈ ਜੀ ਕਿ ਇੱਕ ਨਗਰ ਕੌਂਸਲ ਵੱਲੋਂ ਨਵਾਂ ਟਿਊਬਵੈੱਲ ਲਗਾਇਆ ਗਿਆ। ਉਸ ਨਵੇਂ ਟਿਊਬਵੈੱਲ ਨੂੰ ਲਾਈਨ ਦੇ ਨਾਲ ਜੋੜਨ ਲਈ ਕੱਲ੍ਹ ਸ਼ਾਮ ਤੇ ਅੱਜ ਸਵੇਰੇ ਅਸੀਂ ਪਾਣੀ ਨਹੀਂ ਦੇ ਸਕੇ। ਹੁਣ ਲਾਈਨ ਜੁੜ ਗਈ ਹੈ ਤਕਰੀਬਨ 5 ਜਾਂ 10 ਮਿੰਟ ਦੇ ਵਿੱਚ ਵਿੱਚ। ਟਾਈਮ ਇਸ ਤਰ੍ਹਾਂ ਹੈ, ਕੋਈ 7:15 ਹੋ ਗਏ ਆ ਤੇ ਮੇਰੇ ਹਿਸਾਬ ਦੇ ਨਾਲ 7:30, 7:45 ਦੇ ਵਿੱਚ ਪਾਣੀ ਸ਼ਹਿਰ ਨੂੰ ਚਲੇ ਜਾਏਗਾ।
ਜਿਹੜਾ ਨਵੇਂ ਟਿਊਬਵੈੱਲ ਦਾ ਤੁਸੀਂ ਜਿਹੜਾ ਲਗਵਾਇਆ ਹੁਣ ਉਹਦਾ ਪਾਣੀ, ਉਹਨਾਂ ਕੀ ਫਾਇਦਾ ਹੋਊਗਾ ਲੋਕਾਂ ਨੂੰ?
ਬਿਲਕੁਲ ਫਾਇਦਾ ਹੋਊਗਾ, ਕਿਉਂਕਿ ਜਿਹੜਾ ਨਗਰ ਕੌਂਸਲ ਦੇ ਦਫ਼ਤਰ ਵਿਖੇ ਇੱਕ 35 ਸਾਲ ਪੁਰਾਣਾ ਟਿਊਬਵੈੱਲ ਸੀ, ਉਹ ਟਿਊਬਵੈੱਲ ਖਤਮ ਹੋ ਗਿਆ ਸੀਗਾ, ਗਾਰ ਮਾਰਨ ਲੱਗ ਪਿਆ ਸੀ। ਉਹਦੀ ਜਗ੍ਹਾ ਉਰੇ ਸਟੇਡੀਅਮ ਦੇ ਵਿੱਚ ਅਸੀਂ ਨਵਾਂ ਟਿਊਬਵੈੱਲ ਡਾਕਟਰ ਰਵਜੋਤ ਕੁਮਾਰ ਐਮਐਲਏ ShamChaurasi ਜੀ ਵੱਲੋਂ ਸਹਾਇਤਾ ਕਰਨ ਦੇ ਨਾਲ, ਗ੍ਰਾਂਟ ਦੇਣ ਦੇ ਨਾਲ ਅਸੀਂ ਇਹ ਟਿਊਬਵੈੱਲ ਲਵਾਇਆ ਆ ਤੇ ਬਸ ਇਹ ਕੁਛ ਅੱਧੇ ਘੰਟੇ ਦੇ ਵਿੱਚ ਵਿੱਚ ਚਾਲੂ ਹੋ ਜਾਏਗਾ।
ਜਿਹੜੇ ਉੱਚੇ ਘਰਾਂ 'ਚ ਜਿੱਦਾਂ ਆਪਣਾ ShamChaurasi ਕਈ ਬਹੁਤ ਉੱਚਾ ਵੀ ਆ,
ਕੋਈ ਪ੍ਰੋਬਲਮ ਨਹੀਂ ਆਊਗੀ ਜੀ। ਦੋ ਤਿੰਨ ਟਿਊਬਵੈੱਲ, ਚਾਰ ਤਕਰੀਬਨ ਹੋ ਜਾਣੇ ਆ ਹੁਣ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਊਗੀ, ਪਾਣੀ ਸਾਰੇ ਪਾਸੇ ਜਾਊਗਾ।
ਬਹੁਤ ਧੰਨਵਾਦ ਜੀ ਤੁਹਾਡਾ, thank you.